ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਐ? ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਸੁਬਹ ਸੁਬਹ। ਸੁਬਹ ਦਾ ਕਹਿਣ ਦਾ ਮਤਲਬ ਮੇਰਾ ਵੀ 8-9 ਵੱਜ ਗਏ ਨਾ, ਤੇ ਅੱਜ ਵਿਹਲੇ ਹੀ ਆ ਤੇ ਚੱਲਦੇ ਆ ਮਨਪ੍ਰੀਤ ਦੇ ਕੋਲੇ ਤੇ ਦਿਖਾਉਣੇ ਆ ਤੁਹਾਨੂੰ। ਅੱਜ ਕੋਈ ਨਵਾਂ ਕੰਮ ਕਰਨਾ ਖਣੀ, ਕੀ ਕਹਿੰਦੇ ਸੀ, ਖਣੀ ਕੀ ਕਰਨਾ, ਖਣੀ ਤੇਰਾ ਡੀਵਾਰਮਿੰਗ ਕਰਨੀ ਐ, ਖਣੀ ਕੁਛ ਹੋਰ ਕਰਨੀ ਆ ਵੱਡੀਆਂ ਕਬੂਤਰੀਆਂ ਦੀ। ਮਤਲਬ ਕਬੂਤਰਾਂ ਤੇ ਕਰਤੀ ਸੀ, ਖਣੀ ਕਬੂਤਰਾਂ ਦੀ ਕਰਤੀ ਹੁਣ, ਖਣੀ ਕਬੂਤਰੀਆਂ ਦੀ ਕਰੀਏ ਵੱਡੀਆਂ ਦੀ, ਤੇ ਪਰ ਕਰਨੀ ਅੱਜ। ਤੇ ਚਲੋ ਫਿਰ ਕੇਰਾਂ ਹੁਣ ਵੀਡੀਓ ਅਪਲੋਡ ਕਰਕੇ ਹਟਿਆ, ਠੀਕ ਆ, ਤਾਂ ਕੋਠੇ ਤੇ। ਤੇ ਇੱਥੇ ਵਧੀਆ ਰੇਂਜ ਰੂੰਜ ਆਉਂਦੀ ਆ। ਤੇ ਇੱਕ ਕੱਲ੍ਹ ਆਪਣੀ ਕਬੂਤਰੀ ਬਾਹਰ ਰਹਿ ਗਈ ਸੀ ਨਾ, ਕੱਛ ਕਾਂਤ ਵਾਲੀ, ਜਿਹੜੀ ਆਪਣੇ ਲੰਬੀ ਛੱਡੀ ਸੀ ਹਨਾ ਉਹਨਾਂ 'ਚੋਂ। ਤੇ ਉਹ ਕੱਲ੍ਹ ਸਾਨੂੰ ਥਿਆਈ ਨਹੀਂ ਯਾਰ, ਬਹੁਤ ਭਾਲੀ ਭੂਲੀ ਅਸੀਂ, ਪਰ ਨਹੀਂ ਫੋਹ ਪਿਆ ਕਿਸੇ ਪਾਸੇ ਨਾ, ਮੈਂ ਤੇ ਬੱਚੀ ਨੇ। ਤੇ ਅੱਜ ਵੇਹਣੇ ਹੈਗੇ, ਜੇ ਇੱਥੇ ਆ ਗਈ ਤਾਂ ਵੀ ਨਿਗਾਹ ਮਾਰਾਂਗੇ ਚਾਰ ਚੁਫੇਰੇ, ਪਿੰਡ ਪੁੰਡ 'ਚ ਵੇਖ ਕੇ ਆਵਾਂਗੇ, ਸਭ ਕੁਛ ਕਰਾਂਗੇ ਨਾ। ਤੇ ਤਾਂ ਕਰਕੇ ਹੁਣ ਕੇਰਾਂ ਚੱਲੀਏ ਥੱਲੇ, ਤੇ ਥੱਲੇ ਚੱਲ ਕੇ ਪਹਿਲਾਂ ਮੇਰੀ ਸਕੀਮ 'ਚ ਨਾ ਯਾਰ, ਮੰਨ ਕੇ ਚੱਲ ਵੀ ਆਪਣੀ ਮਸ਼ੀਨ ਧੋ ਦਈਏ, ਕਣਕ ਬੀਜਣ ਵਾਲੀ। ਧੋ ਕੇ ਮੈਂ ਉਹਨੂੰ ਵੀ ਰੰਗ ਰੁੰਗ ਕਰਦਾ ਜਦੋਂ ਟਾਈਮ ਟੂਮ ਲੱਗਿਆ ਆਪਣਾ ਕਦੋਂ ਵੀ। ਬਾਕੀ ਸੰਦ ਲਗਭਗ ਰੰਗ ਕਰੀ ਦਿੱਤੇ ਆਪਾਂ, ਉਧਰੋਂ ਤਵੀਆਂ ਦੇ ਤਵੇ ਪਾ ਕੇ ਉਹ ਰੰਗ ਕਰਤੇ, ਉਹ ਉਧਰ ਸਾਈਡ ਤੇ ਹਲ ਰੰਗ ਕਰਕੇ ਪਏ ਆ, ਤੇ ਉਹ ਰਹੀ ਮਸ਼ੀਨ ਸਾਹਮਣੇ, ਠੀਕ ਆ। ਤੇ ਉਹਨੂੰ ਵੀ ਵੇਹਣੇ ਹੈਗੇ, ਰੰਗ ਕਰੀਏ। ਤੇ ਬਾਕੀ ਚੱਲੀਏ ਥੱਲੇ ਹੁਣ, ਬਾਹਲਾ ਗੀਤ ਜਿਹਾ ਨਾ ਬਣਾਈਏ ਤੇ ਚੱਲ ਕੇ ਕਰਦੇ ਆ ਫਿਰ। ਮੈਂ ਕਿਹਾ, ਖੁੱਡੇ ਸਾਫ਼ ਸਫਾਈ ਕਰ ਦਈਏ ਹੁਣ ਕਿ ਨਾ ਕਰੀਏ ਯਾਰ? ਕਰ ਦਈਏ, ਹਜੇ ਕਸਰ ਪੁੱਛਣ ਵਾਲੀ ਕੋਈ ਭੈਣ ਦੀ ਵੀ ਕਰ ਦਈਏ ਕਿ ਨਾ ਕਰੀਏ। ਸਭ ਤੋਂ ਪਹਿਲਾਂ ਨਾ ਮੱਡ ਗਾਰਡ ਕੱਸੀਏ ਆਪਣਾ ਟਰੈਕਟਰ ਜਿਹੜਾ ਆਪਾਂ ਰੰਗ ਕਰਿਆ ਉੱਤੇ, ਦੇਖੋ ਨਾ, ਜੇ ਵਾਲੇ ਪੇਂਟ ਪੂੰਟ ਕਰਿਆ ਚਿੱਟਾ, ਤੇ ਇਹ ਕੱਸ ਦਈਏ ਪਹਿਲਾਂ, ਫੇਰ ਖੁੱਡੇ ਸਾਫ਼ ਸਫਾਈ ਕਰਾਂਗੇ। ਤੋ ਮਸ਼ੀਨ ਵਾਲਾ ਕੰਮ ਵੀ ਨਹੀਂ ਯਾਰ, ਚਿੱਤ ਨਹੀਂ ਮੰਨਦਾ, ਤੇ ਕਰਾਂਗੇ, ਚਲੋ ਕੋਈ ਗੱਲ ਨਹੀਂ, ਵੇਖਾਂਗੇ। ਭਾਈ ਕੱਸਤੇ ਦੋਨੇ ਮਗਰਾਟ, ਇੱਧਰਲਾ ਵੀ ਕੱਸਤਾ ਤੇ ਦੂਜਾ ਵੀ ਕੱਸਤਾ। ਰੋਟੀ ਰੂਟੀ ਖਾਂਦੇ ਆ, ਫਿਰ ਵੇਹਣੇ ਆ। ਇੱਕ ਜ਼ੁਕਾਮ ਜ਼ੁਕੂਮ ਬਾਹਲਾ ਲੱਗਿਆ ਪਿਆ, ਬੋਲਿਆ ਨਹੀਂ ਜਾਂਦਾ, ਸੰਘ ਮੱਚੀ ਜਾਂਦਾ। ਤੇ ਹੁਣ ਇੱਥੇ ਬਹਿਣੇ ਅੰਦਰ ਵੜ ਕੇ ਰੋਟੀ ਰੂਟੀ ਖਾ ਕੇ ਨਾ, ਵੀ ਸਾਫ਼ ਸਫਾਈ ਕਰਤੀ ਇਹਨਾਂ ਦੀ, ਖੁੱਡੇ ਆਪਣੇ ਖੁੱਡੇ ਦੀ। ਤੇ ਨਾਲੇ ਆਂਡੇ ਤਿੰਨ ਚਾਰ ਉਹ ਰੱਖੀ ਪਏ ਆ, ਉਹਨਾਂ ਦਾ ਵੇਹਣੇ ਕੀ ਬਣੀ ਜਾਂਦਾ। ਲਓ ਜੀ, ਚੱਲ ਪਏ ਮਨਪ੍ਰੀਤ ਕੋਲੇ, ਮਤਲਬ ਮਨਪ੍ਰੀਤ ਪਿਆ ਹੀ ਹੈ ਹਜੇ। ਲਾਈਟਾਂ ਲੂਟਾਂ ਸਾਰੀਆਂ ਚੱਲੀ ਜਾਂਦੀਆਂ ਨਾ। ਚਲੋ ਬਾਬੇ, ਚੱਲੀਏ ਤੇ ਚੱਲ ਕੇ ਵੇਹਣੇ ਆ ਕੀ ਬਣ ਰਿਹਾ। ਲਾਈਟ ਲਾਈਟ ਚੱਲੀ ਜਾਂਦੀ ਆ? ਹਾਂ, ਚੱਲੀ ਜਾਂਦੀ ਆ। ਹਜੇ ਪਿਆ ਹੋਊ, ਪੱਕੀ ਗੱਲ ਹੀ ਜਮਾਂ ਜੀ। ਜੀ ਆ ਗਏ ਇੱਧਰ। ਹੋਰ ਚਾਚਾ ਜੀ, ਕੈਸੇ ਹੈ? ਠੀਕ ਬੋ?
ਆਹ ਕੀ ਪਾਈ ਪਿਆ ਅੱਜ ਓਏ? ਜੈਕਟ ਜੂਕਟ ਜੀ ਦੂਜੀਆਂ ਮਹਿੰਗੀਆਂ ਪਾਈ ਪਿਆ।
ਬਈ ਠੰਡ ਵਾਲੀ ਸੀ ਕੱਲ, ਗਰਮੀ ਆਖੀ ਜਾਂਦਾ। ਕੱਲ ਠੰਡ ਵਾਲੀ ਸੀ।
ਠੰਡ ਕੱਲ ਸੀ।
ਤੇ ਅੱਜ ਵੀ ਠੰਡ ਹੈ।
ਨਹੀਂ, ਠੀਕ ਆ।
ਹਵਾ ਚੱਲਦੀ ਹੈ, ਮੋਟਰਸਾਈਕਲ ਚੜ੍ਹਦੇ ਤੋਂ ਪਤਾ ਲੱਗਦਾ।
ਨਹੀਂ, ਓਡਾ ਮੌਸਮ ਠੀਕ ਆ, ਓਡਾ ਮਾੜਾ ਨਹੀਂ। ਕਿ ਜਾ ਕੇ ਆਏ ਪਾਸੇ?
ਮੈਂ ਹਾਂ।
ਅੱਛਾ, ਆਹ ਗੱਲ ਆ। ਇੱਥੇ ਆਈ ਕਬੂਤਰੀ, ਦਿਸਿਆ ਕੋਈ? ਦਿਸਿਆ ਨਹੀਂ। ਇੱਥੇ ਕਿਹੜਾ ਉੱਡਾ ਫਿਰ ਤੜਕੇ ਹੁਣ ਯਾਰ, 2 ਘੰਟੇ ਪਹਿਲਾਂ, 1.5 ਘੰਟੇ ਪਹਿਲਾਂ।
ਢਿੱਡ ਤੇ ਲੱਗ
ਢਿੱਡ ਤੇ ਨਹੀਂ, ਮੈਨੂੰ ਗੁਲਾਬੀ ਸੱਜੀ ਹਣੀ ਐ ਕੁਛ ਲੱਗਿਆ। ਸੱਜੀ।
ਫਿਰ ਆਪਣੀ ਹੁੰਦੀ।
ਉਹ ਕਾਲੀ ਚੀਨੀ ਤਾਂ ਹੈ ਨਹੀਂ ਆਪਣੀ ਉਹ?
ਕਾਲੀ ਚੀਨੀ ਆ।
ਪੂਛ ਉਹਦੀ।
ਹਾਂ।
ਫਿਰਦੀ ਫਿਰ ਉਹਦਾ ਇਹ।
ਉਹੀ ਸੀਗੀ?
ਹਾਂ, ਹਾਂ।
ਜਾ ਓਏ ਤੇਰੇ, ਇੱਕ ਮਿੰਟ।
ਮੈਨੂੰ ਨਹੀਂ ਪਤਾ ਸੀ ਫਿਰ।
ਹੈਲੋ।
ਬਾਈ ਦੀ ਫੋਨ ਆ ਗਿਆ ਸੀ।
ਉਹ ਫੋਨ ਆ ਸੀ।
ਨਹੀਂ, ਕਾਲੀ ਚੀਨੀ ਆ ਉਹ। ਮੈਨੂੰ ਨਹੀਂ ਪਤਾ ਸੀ, ਮੈਂ ਨਹੀਂ ਵੇਖੀ ਸੀਗੀ। ਮੈਂ ਤਾਂ ਤੜਕੇ ਮੈਂ ਕੋਠੇ ਸੀਗਾ ਯਾਰ ਮੈਂ।
ਵੇਖੀ ਨਹੀਂ ਜਦੋਂ ਫਿਰ। ਉਹਦੀ ਪੂਛ ਕਾਲੀ ਆ ਮਗਰੋਂ।
ਪੂਛ ਕਾਲੀ ਉਹਦੀ ਪੂਰੀ ਕਾਲੀ।
ਸੱਜੀ ਗੁਲਾਬੀ ਕੱਛ ਆ ਉਹਦੀ।
ਸੱਜੀ ਗੁਲਾਬੀ ਕੱਛ ਹੈ।
ਹਾਂ, ਤੇ ਖੱਬੀ ਕਾਂਤ ਮਾੜੀ ਜਿਹੀ ਦੀਂਹਦੀ ਐ।
ਉਹ ਕਾਂਤ ਨਹੀਂ ਵੇਖੀ ਮੈਂ, ਉਹਨੇ ਕੱਛ ਦੀ ਸੀ ਮੈਂ ਮੋਟੀ
ਕਾਲੀ ਦੀਂਹਦੀ, ਉਹ ਤੈਨੂੰ ਨਹੀਂ ਪਤਾ ਲੱਗਦਾ। ਕੱਛ ਦੀਂਹਦੀ ਐ, ਕਾਂਤ ਘੱਟ ਦੀਂਹਦੀ ਐ ਉਹਦੀ।
ਕਾਂਤ ਨਹੀਂ ਦੀਂਹਦੀ ਸੀ ਮੈਨੂੰ।
ਕਿੱਥੇ ਫਿਰਦੀ ਸੀ ਓਏ?
ਇੱਥੇ ਘਰ ਤੇ ਗੇੜੇ ਪਾਈ ਸੀ ਐ।
ਆ।
ਘਰ ਤੇ ਖੜਾ, ਮੈਂ ਕੋਠੇ ਤੇ ਖੜਾ ਸੀ ਆਪਦੇ।
ਕਿੰਨਾ ਚਿਰ ਪਹਿਲਾਂ ਓਏ?
1.5 ਘੰਟੇ ਪਹਿਲਾਂ ਦੀ ਗੱਲ ਆ, 1.5-2 ਘੰਟੇ ਦੀ।
1.5-2 ਘੰਟੇ ਦੀ।
ਆ ਲਗਭਗ 8 ਦਾ ਟਾਈਮ ਹੋ, 8:30 ਦਾ।
8, 8:30 ਦਾ।
ਹਾਂ, ਇੱਥੇ ਟਾਈਮ ਸੀ।
ਫਿਰ ਤਾਂ ਆਪਣੀ ਸੀ।
ਫਿਰ ਆਪਣੀ ਸੀ।
ਕੋਈ ਨਾ, ਕਬੂਤਰ ਬੰਨ੍ਹ ਰੱਖਿਆ, ਆ ਜਾਊਗੀ। ਉਹਨੇ ਦਵਾਈ ਦੂਈ ਲਾਉਣੇ ਆ ਯਾਰ ਆਪਾਂ। ਚੋਬਰ ਤਾਂ ਗਿਆ ਉੱਥੇ।
ਕਿੱਥੇ?
ਸਕੂਲ, ਉਹ ਤਾਂ ਟੱਕਰਿਆ ਸੀ ਮੈਨੂੰ, ਸਕੂਟਰੀ ਤੇ ਆਉਂਦਾ ਸੀਗਾ। ਉਹੀ ਕਾਲੀ ਹੁੱਡੀ, ਕਾਲਾ ਕੋਟ, ਬੰਨਾ, ਮੂੰਹ ਐ ਧੋ ਕੇ ਚੜ੍ਹ ਗਿਆ ਤੇਰਾ।
ਉਹੀ ਮੈਂ।
ਹੋਰ ਹਾਂ, ਸਤਿ ਸ੍ਰੀ ਅਕਾਲ ਉਸਤਾਦ ਜੀ, ਮੈਂ ਕਿਹੜਾ ਪੈ ਗਿਆ ਮਗਰੋਂ ਭੈਣ ਦਾ ਯਾਰ, ਮੈਂ ਡਰ ਹੀ ਗਿਆ। ਮੈਂ ਕਿਹੜਾ ਬਰੋਬਰ ਜਿਹਾ ਲਾਣਾ ਹੈਗੀ।
ਖੱਦਾ ਮੈਂ ਤੂੰ।
ਕੰਜਰ ਦਾ ਕਿੱਧਰ ਜਾਂਦਾ? ਅਗੇ ਸਕੂਲ ਜਾਂਦਾ, ਸਕੂਲ ਕੀ ਮੈਂ ਪੜ੍ਹਦਾ।
ਤੇ ਦਵਾਈ ਲਾਉਣੀ ਅੱਜ?
ਅੱਜ ਦਵਾਈ ਲਾਉਣੀ ਵੱਡੇ ਕਬੂਤਰ ਨੂੰ। ਓਹੋ, ਚੱਲ ਲਾਵਾਂਗੇ, ਕੋਈ ਗੱਲ ਨਹੀਂ, ਕਰਦੇ ਆ ਹੱਲ।
ਠੀਕ।
ਦਾਣੇ ਦੂਣੇ ਕੱਲ ਘੱਟ ਪਾਉਣੇ ਸੀ। ਹਾਂ ਜੀ।
ਆਪਣੀ ਖੁਰਾਕ ਸੁੱਕਣੀ ਪਾ ਰਹੇ ਹੋ ਜੀ?
ਹਾਂਜੀ, ਹਾਂਜੀ, ਸਰੋਂ ਜੀ।
ਖੁਰਾਕ ਸਰੋਂ ਚਲ ਵਿੱਚ ਹੀ ਆ ਗਈ ਆਪਣੀ, ਹੈ ਨਾ?
ਹਾਂ ਯਾਰ।
ਕਾਰਨ ਕੀ ਬਣ ਗਿਆ ਇਹਦਾ?
ਕਾਰਨ ਯਾਰ ਮੈਨੂੰ ਥੋੜੀ ਦਿੱਕਤ ਲੱਗੀ ਯਾਰ।
ਕੀ ਲੱਗਿਆ?
ਲੱਗੀ ਇੱਕ ਤਾਂ ਗੰਢਾਂ ਜਿਹੀਆਂ ਮਾਰਨੀਆਂ ਤੁਸੀਂ ਕਹਿੰਦੇ, ਠੀਕ ਹੈ।
ਪਿੰਨਾ ਜਿਹਾ ਬਣਦਾ ਗਾ।
ਪਿੰਨਾ ਜਿਹਾ ਬਣਦਾ ਤੇ ਇੱਕ ਨਾ ਥੋੜਾ ਜਿਹਾ ਵੀ ਊਂ ਤਾਂ ਇਹਦੇ ਚ ਹੁੰਦਾ ਤੇਲ, ਪਰ ਫਿਰ ਵੀ ਫੁੱਲੀ ਜੀ ਪਈ ਆ। ਕਹਿਣ ਦਾ ਆਪਾਂ ਉਦੋਂ ਪਾਣੀ ਪੂਣੀ ਸੀਗਾ ਵੀ ਜਦੋਂ ਆਪਾਂ ਐਂ ਇਕੱਠੀ ਕਰਤੀ। ਅੱਛਾ। ਉਦੋਂ ਸੁੱਕੀ ਨਹੀਂ ਸਵਾਰ ਕੇ।
ਸਮਾਰ ਫਿਰ ਗਿੱਲੀ ਕਰਤੀ।
ਮੁਸ਼ਕ ਜਾਂ ਸਮੈਲ ਜੀ ਆਉਂਦੀ ਹੈ ਥੋੜੀ। ਥੋੜੀ, ਹਾਂ, ਗਿੱਲੀ।
ਧੁੱਪ ਨਹੀਂ ਲੱਗੀ ਅੰਦਰ, ਕਦੀ ਪੱਖੇ ਥੱਲੇ ਸੁਕਾਈ ਆਪਾਂ, ਧੁੱਪ ਨਹੀਂ ਪਈ ਜਦੋਂ, ਮੈਨੂੰ ਲੱਗਦਾ ਨਾ ਐਂ ਕੁਛ ਨਾ।
ਹੋ ਗਈ।
ਪਾ ਦੇ।
ਪੱਖੇ ਥੱਲੇ ਸੁਕਾਈ, ਇਹ ਧੁੱਪ 'ਚ ਨਹੀਂ ਸੁੱਕੀ ਇਹ।
ਤਾਂ ਹੀ ਕਾਰਨ ਬਣ ਗਿਆ, ਨਵੀਂ ਚ ਗਈ ਨਹੀਂ।
ਵੀ ਹਾਂ, ਨਵੀਂ ਸੀ ਜਿਹੜੀ, ਓਨੀ ਸੁੱਕੀ ਨਹੀਂ, ਜਿਹੜਾ ਇਹਦੇ ਉੱਤੇ ਪਾਣੀ ਲੱਗਿਆ ਸੀਗਾ।
ਉੱਤੋਂ ਉੱਤੋਂ ਮੋਟਾ ਮੋਟਾ ਜਿਹਾ ਪਾਣੀ ਸੁੱਕ ਗਿਆ।
ਹਾਂ।
ਇੱਕ ਦਿਨ ਦੀ ਧੁੱਪ ਨਾਲ ਅੱਜ ਤੇ ਇੱਕ ਨੰਬਰ ਬਣ ਜੂਗੇ।
ਇੱਕ ਜਿਹੜੇ ਹਿਸਾਬ ਦੇ ਧੁੱਪ ਆ, ਉਸ ਹਿਸਾਬ ਦੇ ਸਿਰਾ ਬਣ ਜਾਣਾ।
ਹਾਂ, ਪਾ ਦਈਏ ਫਿਰ ਆਪਾਂ?
ਇਹ ਤੋਂ ਧੁੱਪ ਕਰੜੀ ਹੋਣੀ, ਖੜ ਜਾ, ਮੈਂ ਹੀ ਪਾਉਣਾ, ਇੱਕ ਮਿੰਟ, ਆਈਂ ਕਰ।
ਚੱਲ ਪਾ ਦੇ।
ਉੱਤੇ ਚੜ੍ਹਨਾ ਪਊਗਾ ਮੈਨੂੰ।
ਲਓ ਜੀ।
ਹਾਂ ਜੀ, ਛੱਲ ਜੀ ਨਾ ਵੱਜ ਕਿਤੇ ਪਰਾਂ ਖਾਲੀ।
ਮੈਂ ਤਾਂ ਭਾਈ ਢਿੱਲਾ ਹੋਇਆ, ਦਵਾਈ ਦਵਾ ਲਿਆ ਮੈਨੂੰ ਯਾਰ।
ਦਵਾਈ ਤੈਨੂੰ, ਦਵਾਈ ਨਾ ਮੈਡੀਕਲ ਬੰਦ ਆ, ਬੀਦੋ ਵਾਲੇ ਨੇ ਤੈਨੂੰ ਦਵਾ ਲਿਆਉਂਦਾ। ਮੈਂ ਕੱਲ ਵੀ ਦੇਖਿਆ ਗਿਆ ਉਧਰ ਦੀ।
ਹਾਂ।
ਬੰਦ ਹੀ ਆ ਉਹ।
ਦਵਾਈ ਲੈ ਕੇ ਆਉਣੀ ਯਾਰ ਬਾਹਰ।
ਫੇਰ ਉਸ ਦਵਾ ਲਿਆਉਂਦਾ। ਇੱਕ ਮਿੰਦਰ ਦੀ ਦੁਕਾਨ ਤੇ ਮਿਲਦੀ ਆ ਉਹਦੇ ਕੋਲ ਦਵਾਈ।
ਲੈਣ ਆਈਏ ਫਿਰ ਯਾਰ।
ਹਾਂ, ਉਹ ਯਾਰ ਦੇਣੇ ਆ।
ਚੱਲ ਫਿਰ ਵੇਹਣੇ ਆ, ਕਰਦੇ ਆ ਹੱਲ ਕੋਈ।
ਜੇ ਹੋਇਆ ਹੱਲ ਤਾਂ ਤੇਰਾ ਕਰਾਂਗੇ ਜ਼ਰੂਰ, ਲਾਜ਼ਮੀ।
ਕਰਨਾ ਹੀ ਪਊ ਹੱਲ ਤਾਂ ਉਹਦੇ ਕੋਲ।
ਬਣਿਆ ਪਿਆ ਪੂਰਾ ਹੀ ਸੀਨ।
ਚੱਲ ਖਿਲਾਰ ਦਿਓ ਫਿਰ।
ਵੇਹਣੇ ਆ ਫਿਰ। ਲਓ ਜੀ, ਸਰ੍ਹੋਂ ਵੀ ਪਾ ਤੀ ਆਪਣੀ ਸੁੱਕਣੀ, ਓਕੇ ਦੀ ਰਿਪੋਰਟ ਹੋ ਗਈ। ਬਸ ਹੁਣ ਸਾਰਿਆਂ ਨੂੰ ਧੁੱਪ ਲੱਗੂ ਤੇ ਫਿਰ ਚੱਕ ਕੇ ਪਾ ਦੇਂਗੇ ਉਹ 'ਚ, ਠੀਕ ਹੈ। ਇੱਧਰ ਆਪਣੇ ਮਿੱਤਰ ਆਏ ਬਾਦਲ ਤੋਂ ਬੱਚਾ ਲੈਣ, ਤੇ ਬੱਚਾ ਦਿਖਾ ਬਈ, ਕਿਹੜਾ ਦੇਣਾ ਹੈ? ਕੌਣ ਸਾ ਬੱਚਾ ਹੈ?
ਲੱਤ ਨਹੀਂ ਲਾਉਂਦੇ ਦੋਵੇਂ ਬੱਚੇ ਇਹ। ਕਾਰਨ ਕੀ ਹੈ?
ਹਾਂ।
ਸੀ ਛੋਟੇ। ਹਾਂ। ਆਹ ਤਾਂ ਡਿੱਗ ਪਏ ਜਦੋਂ। ਹਾਂ। ਤੇ ਜਿਹੜੀ ਲੱਤ ਪਰਲੀ ਡਿੱਗੇ, ਉਹ ਲੱਤ ਨਹੀਂ ਲਾਉਂਦੇ ਥੱਲੇ ਦੋਵੇਂ ਬੱਚੇ।
ਅੱਛਾ, ਦੋਨੇ ਇਕੱਠੇ ਡਿੱਗ ਪਏ ਸੀ?
ਨਹੀਂ, ਉਹ ਪਰਲੇ ਖੁੱਡੇ ਡਿੱਗਿਆ, ਆ ਇੱਧਰਲੇ ਖੁੱਡੇ, ਇੱਧਰਲੇ ਖੁੱਡੇ ਡਿੱਗਿਆ।
ਅੱਛਾ ਭਾਈ, ਆਹ ਦੇਣਾ ਹੁਣ ਬੱਚਾ।
ਹਾਂ, ਹੋਰ ਲੱਤ ਨੂੰ ਕੋਈ ਇਸ਼ੂ ਨਹੀਂ। ਜਿਵੇਂ ਜਿਵੇਂ ਵੱਡਾ ਹੋ ਜਾਂਦਾ ਤਾਂ ਲੱਤ ਵੀ ਲਾਉਣ ਲੱਗ ਜੂਗਾ, ਨਾਲੇ ਬੱਚਾ ਵੀ ਸੈੱਟ ਹੋ ਜਾ। ਇੱਕ ਮਿੰਟ ਚੱਕ ਲਿਆ ਮੈਂ ਖੁੱਡਾ।
ਚੱਕ ਲਓ ਖੁੱਡਾ ਪੇਟ ਤੇ ਜੀ।
ਆਹ ਬੱਚਾ।
ਦਿਖਾ ਦਿਓ, ਸਿੱਧਾ ਕਰਕੇ ਦਿਖਾ ਦਿਓ ਮਾੜਾ ਜਿਹਾ।
ਸਿੱਧਾ ਦਿਖਾ ਦਿੰਦੇ ਕਰਕੇ, ਇੱਕ ਮਿੰਟ ਫੋਨ ਫੜੀਂ।
ਹੈਂਡੀਕੈਪਟ।
ਤੇ ਹੈਂਡੀਕੈਪਟ, ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਯਾਰ। ਠੱਲ ਠੁੱਲ ਵੀ ਨਹੀਂ ਪਾਈ ਇਹਦੇ ਯਾਰ, ਆਪੇ ਹੀ ਕੱਢ ਕੇ ਕਬੂਤਰਾਂ ਧੱਕੇ ਧੁੱਕੇ।
ਇਹ ਠੱਲ ਨੰਬਰ ਹੈਗੀ 3,35,000।
ਐਂ ਵੀ ਨਹੀਂ ਪਤਾ ਕਿਹੜੇ ਕੁੜੇ ਦਾ ਹੈ, ਠੀਕ ਹੈ ਕਿ ਨਹੀਂ?
ਠੱਲ ਸਪੈਸ਼ਲ ਬਣ ਕੇ ਆਊ ਕੱਲੀ ਇੱਕ ਹੀ।
ਇਹਦੇ ਵਾਸਤੇ।
ਇਹ ਕੱਲੀ ਬਣ ਕੇ ਆਊ, 3,35,000।
ਉੱਡ ਗਿਆ ਤਾਂ ਬੰਬ ਹੀ ਕੱਢ ਦੇ ਇਹ, ਠੀਕ ਹੈ, ਤੇ ਨਾ ਉੱਡੇ ਤਾਂ ਨਾ ਹੀ ਉੱਡੇ। ਪਰ ਆਏਂ ਆ, ਹੈ ਸਾਰੇ ਮੇਨ ਕਬੂਤਰਾਂ ਦੇ, ਇਹਨਾਂ ਚੋਂ ਹੀ ਆ, ਪਿਆ ਹੀ ਨਹੀਂ ਪਤਾ ਕਿਹੜਾ।
ਨਹੀਂ, ਪੱਲਿਆਂ ਸ਼ੌਂਕ ਕਰਾ ਦੇ।
ਪੱਲੇ ਹਜੇ ਪਾਇਆ ਇਹ ਤਾਂ ਹੈ ਨਹੀਂ ਕਿ ਸ਼ੌਂਕ ਕਿੱਧਰੋਂ ਕਰਾ ਦੇ ਤੁਹਾਨੂੰ,
ਹੈਂ? ਇਹ ਪੱਲਿਆਂ ਸ਼ੌਂਕ।
ਬਾਕੀ ਲੱਗਦਾ ਮੈਨੂੰ ਇਹ ਢਿੱਡ ਟੂਸੇ ਵਾਲਿਆਂ ਦਾ ਭਰਾ ਲੱਗਦਾ ਯਾਰ, ਉਹ ਮੂੰਹ ਸਿਰ ਦਾ ਵੇਖ ਕੇ। ਇਹ ਬੱਚਾ ਹੈਗਾ, ਠੀਕ ਹੈ ਨੀ? ਇਹ ਬਈ ਹੱਥੀਂ ਭਾਲ ਲਓ ਚੰਗਾ ਇਹਨੂੰ ਯਾਰ। ਬਸ ਨਾ ਕੁੱਲ ਮਿਲਾ ਕੇ 20 ਕੁ ਦਿਨ ਤੁਹਾਨੂੰ ਬਸ ਛੋਲੇ ਦੇਣੇ ਪੈਣਗੇ ਹੱਥੀਂ, ਉਦੋਂ ਬਾਅਦ ਆਪੇ ਚੁੱਕਣ ਲੱਗ ਜੂਗਾ ਇਹ। ਅੱਡੇ ਵੀ ਲੱਗੂਗਾ, ਉੱਡੂਗਾ ਵੀ, ਸਾਰਾ ਕੁਝ ਕਰੂਗਾ ਇਹ। ਹੁਣ ਤਾਂ ਲੱਗਦਾ ਗਲਿਆ ਜਿਹਾ ਇਹ, ਤੇ ਪਰਸਰ ਹੋਏ ਨਾ ਤੇ 6 ਮਹੀਨਿਆਂ ਨੂੰ ਪਛਾਣ ਨਹੀਂ ਆਉਣੀ ਇਹਦੀ ਭੈਣ ਦੇ ਦੀ, ਐਡਾ ਸੋਹਣਾ ਬਣ
ਜਦੋਂ ਉਹ ਵੀ ਵੱਡਾ ਹੋ ਗਿਆ, ਉਦੋਂ ਵੀ ਵਧੀਆ ਬਣ ਜੂ।
ਹੈਂ?
ਵੱਡਾ ਹੋ ਗਿਆ, ਉਦੋਂ ਵੀ ਵਧੀਆ ਬਣ ਜੂ।
ਵੱਡਾ ਹੋ ਕੇ ਵੀ ਵਧੀਆ ਬਣ ਜੂ। ਬਾਕੀ ਬੱਚਾ ਵੀ ਆਖਦਾ ਨਹੀਂ, ਬੱਚਾ ਵਿਖਾ ਦੇ, ਬਹਿੰਦਾ ਲੈਂਡਿੰਗ। ਹਾਂਜੀ ਹਾਂਜੀ, ਬੈਠ, ਠੀਕ ਹੈ ਜੀ, ਬਸ ਜੀ, ਓਕੇ ਹੋ ਗਈ ਰਿਪੋਰਟ।
ਛਤਰੀ ਬੱਚਾ ਕੀ ਦੀ।
ਲਓ ਮੁੰਡੇ, ਇਹ ਤੁਹਾਡੀ ਕਿਸਮਤ ਹੈ, ਕੁਛ ਮਰਜ਼ੀ ਕਰੋ ਇਹਦੇ ਨਾਲ, ਸਿੱਧਾ ਹਿਸਾਬ ਕਿਤਾਬ ਹੈ।
ਆਕਿਆ ਜੀ।
ਮੈਂ ਲਾਂਭਾ ਲਾਤਾ। ਇੱਕ ਉਹ ਫਿਰਦਾ ਜਿਹੜਾ ਰੋਕ ਲਿਆ ਯਾਰ।
ਕਿਹੜਾ?
ਉਹ ਮੈਂ ਸਪੈਸ਼ਲ ਜੋੜੀ ਲੈ ਕਢਾਇਆ ਸੀਗਾ ਕੋਈ। ਕਾਲਾ ਚੀਨਾ ਵੱਡੇ ਕਬੂਤਰ ਦਾ ਕਢਾਇਆ ਸੀ, ਉਹ ਰੋਕਣ ਵਾਸਤੇ ਕਢਾਏ ਸੀ ਉਦੋਂ ਬੱਚੇ।
ਠੀਕ ਹੈ।
ਇਹ ਧੱਕੇ ਨਾਲ ਨਿਕਲਿਆ ਸੀ, ਇਹਨੂੰ ਮੈਂ ਉਦੋਂ ਹੀ ਕਿਹਾ ਸੀ, ਮੈਂ ਕਿਹਾ ਵੀ ਉਹ ਜਿਹੜੇ ਬੱਚੇ ਦੋ ਧੱਕੇ ਨਾਲ ਨਿਕਲੇ ਆ, ਹਾਂ, ਵੀ ਤੁਹਾਨੂੰ ਦੇਣੇ ਆ।
ਇੱਕ ਤਾਂ ਇਹ ਮਰ ਗਿਆ। ਹਾਂ।
ਹਾਂ, ਇੱਕ ਤਾਂ ਸਵਰਗਵਾਸ ਹੋ ਗਿਆ ਤੇ ਆਹ ਰਹਿ ਗਿਆ। ਇਹਨੂੰ ਹੁਣ ਤੁਸੀਂ ਦੇਖਣਾ ਵੀ ਸਵਰਗਵਾਸ ਕਰਨਾ ਹੈ ਕਿ ਛਤਰੀਵਾਸ ਕਰਨਾ ਹੈ। ਹਾਂ, ਉਹ ਮਰਜ਼ੀ ਕਰ ਲਓ।
ਇਹ ਤੁਹਾਡੀ ਕਿਸਮਤ ਆ ਹੁਣ।
ਹਾਂ, ਠੀਕ ਹੈ ਕਿ ਨਹੀਂ? ਓਕੇ ਹੋਈ ਰਿਪੋਰਟ ਵਾਸਤੇ।
ਹਾਂਜੀ ਬਾਬਿਓ, ਤੇ ਸਿੱਧੇ ਆ ਗਏ ਸੀ ਆਪਾਂ ਹੁਣ ਖੇਤ, ਉਹਨਾਂ ਨੂੰ ਬੱਚਾ ਦੇ ਕੇ ਹੁਣ ਵੱਢਦੇ ਆ ਨੀਰਾ ਚਾਰਾ। ਨੀਰਾ ਲੈਣ ਆਏ ਸੀ ਤੇ ਨੀਰੇ ਦਾ ਕੰਮ ਹੈ ਮੇਰਾ 1.5 ਮਿੰਟ ਦਾ, ਠੀਕ ਹੈ, ਸਿਰਫ 1.5-2 ਮਿੰਟ ਦਾ ਕੰਮ ਹੈ, ਭੜਕਾ ਕੇ ਪਰੇ ਮਾਰਾਂਗੇ। ਨੀਰਾ ਵੱਢ ਕੇ ਤੇ ਚੱਲਦੇ ਆ ਫਿਰ ਆਪਾਂ ਘਰੇ ਹੀ ਜਾਣਾ, ਹੋਰ ਤਾਂ ਕੀ ਕਰਨਾ ਹੈਗਾ। ਤੇ ਇੱਧਰ ਫਿਰਦਾ ਮੋਰਕੇ ਵਾਲਾ, ਹਾਂ, ਸਾਡੇ ਚਾਚੇ ਕਾ ਸੀਰੀ, ਵੇਖੋ ਮੋਟੇ ਚਿੱਤੜਾਂ ਵਾਲਾ। ਵਾਹ ਜੀ ਵਾਹ, ਗਲਤੀ ਹੋ ਗਈ, ਸੌਰੀ, ਮਾਫ ਕਰਿਓ ਜੀ, ਗਲਤੀ ਹੋ ਗਈ, ਮਾਫ ਕਰਿਓ। ਓ ਜੀ, ਤੇ ਭੁੱਲ ਗਏ ਸੀ ਵੀਡੀਓ ਬਣਾਉਣੀ ਬਾਬਿਓ। ਨੀਰਾ ਨੂਰਾ ਵੱਢ ਕੇ ਲੱਦ ਲਿਆ, ਗੱਡੀ 'ਚ ਕਰ ਲਿਆ ਲੋਡ, ਠੀਕ ਹੈ। ਤੇ ਹੁਣ ਚੱਲਦੇ ਆਪਾਂ ਘਰ ਨੂੰ, ਤੇ ਘਰ ਨੂੰ ਚੱਲ ਕੇ ਵੇਹਣੇ ਆ, ਨਹਾ ਲਈਏ ਪਹਿਲਾਂ ਕਿ ਖੁੱਡੇ ਸਾਫ਼ ਕਰ ਲਈਏ ਆਪਣੇ।
ਵੇਹਣੇ ਚੱਲ ਕੇ ਯਾਰ, ਪਿੰਜਰਾ ਸਾਫ਼ ਕਰਦੇ ਆ ਨਾ, ਖੁੱਡੇ ਤਾਂ ਹੈ ਹੀ ਨਹੀਂ, ਪਿੰਜਰਾ ਇੱਕੋ ਹੀ ਹੈ। ਤੇ ਬਾਕੀ ਮੌਕਾ ਦੱਸੋ ਕੀ ਬਣਦਾ। ਤੇ ਕੇਰਾਂ ਚੱਲੀਏ ਘਰੇ ਹਨਾ ਹਿੰਮਤ ਨਾਲ।
ਲਓ ਜੀ, ਹੋ ਕੇ ਵਿਹਲੇ, ਨਹਾ ਧੋ ਕੇ, ਰੈਡੀ ਹੋ ਕੇ ਤੇ ਚੱਲ ਪਏ ਮਨਪ੍ਰੀਤ ਕੋਲੇ।
ਵੀਡੀਓ ਤੇਰਾ ਵੱਢ ਲਿਆ ਸੀ।
ਤੇ ਬਸ ਚੱਲਦੇ ਆ ਨਾ, ਵੇਹਣੇ ਆ ਕੀ ਕਰੀ ਜਾਂਦੇ ਆ ਮਨਪ੍ਰੀਤ ਵਰਗੇ, ਕਰਦੇ ਆ ਗੱਲਬਾਤ ਤੁਹਾਡੇ ਨਾਲ ਸ਼ੇਅਰ ਹਨਾ। ਚਲੋ ਚੱਲੀਏ, ਅਜੇ ਤੱਕ ਗੱਲਬਾਤ ਹੈ ਨਹੀਂ, ਜੇ ਹੋਈ ਤਾਂ ਦੱਸ ਵੀ ਦੇਵਾਂਗੇ। ਆ ਗਏ ਸੀਗੇ ਇੱਧਰ ਕਬੂਤਰਾਂ ਵਾਲੇ ਘਰੇ ਹਨਾ, ਤੇ ਚਾਰ ਬਾਹਰ ਕੱਢੀ ਪਿਆ ਮਨਪ੍ਰੀਤ ਕਬੂਤਰ। ਲਓ ਜੀ, ਕਰੋ ਸ਼ੌਂਕ ਹਨਾ। ਤੇ ਇੱਕ ਕਬੂਤਰੀ ਸੀ ਆਪਣੀ ਜਿਹੜੀ, ਉਹ ਹਜੇ ਤੱਕ ਆਈ ਤਾਂ ਹੈ ਨਹੀਂ ਗੀ, ਕੱਚ ਕਾਂਤ ਵਾਲੀ।
ਜੇ ਆ ਗਈ ਤਾਂ ਉਹ ਥੋੜਾ ਕੰਮ ਗਿਆ, ਉਹ ਕਹਿੰਦਾ ਜੇ ਆ ਗਈ ਤਾਂ।
ਉਹ ਹਾਂ ਸੱਚ ਕੀ ਗੱਲ ਕਰਦੀ ਵਿੱਚ ਰਹਿ ਗਈ ਸੀ ਗੱਲ ਯਾਰ ਨਾ ਯਾਰ। ਮੈਂ ਕਿਹਾ ਮਨਪ੍ਰੀਤ ਐਂ ਕਹਿੰਦਾ ਸੀ ਵੀ ਜੇ ਕਬੂਤਰੀ ਆਈ, ਜੇ ਦਿਸੀ ਤਾਂ ਵੀ ਬਹਾ ਬੂਹ ਲਿਓ ਭੜਕਾ ਕੇ। ਤੇ ਮਤਲਬ ਬਚੀ ਵੀ ਹੈ ਨਹੀਂ, ਬਚੀ ਹੈ ਊਂ ਤਾਂ ਹੋਊਗਾ, ਮਤਲਬ ਇੱਥੇ ਹੈ ਨਹੀਂ, ਘਰੇ ਹੋਊਗਾ। ਤੇ ਬਾਕੀ ਉਧਰ ਪੁੱਛ ਲੈਂਦੇ ਬਚੀ ਨੂੰ ਕਿੱਥੇ ਆ, ਵੀ ਆਇਆ ਚੱਲ ਹਨਾ, ਵੀ ਬਹਿੰਦੇ ਆ ਤੇ ਗੱਲਾਂ ਬਾਤਾਂ ਮਾਰਦੇ ਆ ਤੇ ਸੱਦਦੇ ਆ ਬਚੀ ਨੂੰ ਤੇ ਕਿਰਾਂ ਬਹਿੰਦੇ ਆ। ਆਏ ਹਾਏ, ਉਹ ਕੰਮ ਧੰਦੇ ਗਿਆ।
ਹਾਂਜੀ। ਹਾਂ, ਗਾਂਹ ਹੁਣ ਕੇ ਦੇ 2 ਮਿੰਟਾਂ ਮੀਤੇ ਕੋਲੇ ਗਿਆ, ਉਹ ਨਾਲ ਦੀ ਤੂੰ ਆ ਗਿਆ। ਹਜੇ ਮੈਂ ਹੁਣੇ ਜਾ ਖੜਾ ਸੀ ਚੋਬਰਾ। ਉਧਰ ਤੂੰ ਤੇਰੀ ਬਗਲੀ ਲਈ ਐਵੇਂ, ਮੈਂ ਕਿਹਾ ਉਹ ਆਉਂਦਾ ਭਾਵੇਂ ਦੇ ਤੂੰ ਬੇਦਨਾ। ਹੋਰ ਸੈੱਟ ਹੈ? ਕਿੰਨਾ ਕੁ ਪੜ੍ਹਿਆ ਅੱਜ ਵੀ? ਕਿੰਨਾ ਕੁ ਪੜ੍ਹਿਆ?
ਜਿੰਨਾ ਕੱਲ ਪੜ੍ਹ ਕੇ।
ਇਕੱਠੇ ਹੀ ਪੜ੍ਹਿਆ ਅੱਜ?
ਇਕੱਠੇ ਹੀ ਪੜ੍ਹ ਕੇ।
ਹੁਣ ਕਿੰਨੇ ਦਿਨ ਲੋੜ ਨਹੀਂ ਆਪਾਂ ਨੂੰ?
ਲੋੜ ਤਾਂ ਬਸ ਕਦੇ ਨਹੀਂ, ਜ਼ਿੰਦਗੀ ਭਰ ਹੀ ਹੋਣੀ।
ਇੰਨਾ ਪੜ੍ਹ ਲਿਆ?
ਹੋਰ।
ਜ਼ਿੰਦਗੀ ਭਰ ਵਾਸਤੇ?
ਜ਼ਿੰਦਗੀ ਭਰ ਦੇ।
ਸਕੂਲ ਗਏ ਸੀ ਅੱਜ?
ਗਿਆ ਸੀ ਸੱਚ ਕੇ।
ਹਾਂ।
ਉਹ ਸੀਗਾ ਅਖੰਡ ਪਾਠ।
ਸਮਾਨ ਖਾ ਕੇ ਆ ਗਿਆ?
ਮੈਨੂੰ ਘਰੋਂ ਚੜ੍ਹਾ ਕੇ ਲੈ ਗਏ ਤੇ ਘਰ ਛੱਡ ਕੇ ਵੀ ਗਏ।
ਮੁੰਡੇ ਸੀ?
ਨਹੀਂ, ਨਹੀਂ।
ਗਿਆਨੀ ਸੀ ਕੋਈ?
ਸਕੂਲੋਂ ਭੇਜਿਆ ਸੀ।
ਗਿਆਨੀ ਸੀ ਕੋਈ?
ਹਾਂ।
ਤੂੰ ਗਿਆ ਹੋਊ, ਤੇਰਾ ਤੈਥੋਂ ਕਿਸੇ ਨੇ ਕਰਾਉਣਾ, ਸਕੂਲ ਵਾਲਿਆਂ ਨੇ ਕਿਹਾ ਭਰਾ, ਤੈਥੋਂ ਕਿਸੇ ਨੇ ਕਰਾਉਣਾ ਕੀ ਹੈ?
ਓਏ ਪੁੱਛ ਲਈਂ ਭਰਾਵਾ। ਮਨਪ੍ਰੀਤ ਟੱਕਰਾਈ ਲੰਬੀ ਉੱਥੇ।
ਦੱਸਦਾ ਮੈਨੂੰ। ਹਾਂ। ਇਹ ਗਿਆਨੀ ਨਵਾਂ ਹੀ ਬੰਦਾ, ਇਹ ਕਿਹੜਾ ਲਈ ਤੈਨੂੰ?
ਹਾਂ। ਉਹ ਚੜ੍ਹਾਉਣ ਭੇਜਿਆ ਸੀ ਮੈਨੂੰ ਸਕੂਲ।
ਤੈਨੂੰ ਸਕੂਲ ਵਾਲਿਆਂ ਨੇ ਕਿਹਾ ਸੀਗਾ?
ਸਕੂਲ ਵਾਲਿਆਂ ਨੇ ਘਰੇ ਫੋਨ ਕੀਤਾ ਵੀ ਕਹਿੰਦੇ ਪੇਪਰ ਨਹੀਂ ਜਾਣਾ ਜੇ ਭੋਗ ਤੇ ਨਾ ਆਇਆ। ਮੈਂ ਕਿਹਾ ਵੀ ਮੇਰਾ ਭੋਗ ਤੇ ਕੀ ਕੰਮ ਆ, ਮੈਂ ਤਾਂ ਖਾ ਕੇ ਮੁੜ ਜੂੰਗਾ। ਉਹੀ ਗੱਲ, ਮੈਨੂੰ ਚੜ੍ਹਾ ਕੇ ਲੈ ਗਏ।
ਹਾਂ।
ਮੈਂ ਕਿਹਾ ਵੀ ਚੱਲ ਬੰਨ੍ਹ ਕੇ ਰੁਮਾਲ ਜਾ, ਮੈਂ ਖਾ ਪੀ ਕੇ ਤੇ ਮੈਂ ਮੁੜ ਆਇਆ।
ਨਹੀਂ, ਤੈਨੂੰ ਸਪੈਸ਼ਲ ਸੱਦਿਆ ਵੀ ਬਈ ਭੋਗ ਆਊ ਜੀ, ਹੈਂ?
ਸਾਰਿਆਂ ਨੂੰ।
ਤੈਥੋਂ ਇਹਨੇ
ਖਾ ਕੇ ਮੁੜਿਆ।
ਚੱਲ ਚੰਗਾ ਯਾਰ, ਗੱਪ ਨਾ ਮਾਰ, ਐਵੇਂ ਤੂੰ ਠੋਕੀ ਜਾਂਦਾ।
ਚੰਗਾ ਯਾਰ।
ਲੈਣ ਤੂੰ ਕਹਿੰਦੇ ਰਾਉਂਡ ਆ ਗਿਆ ਜੰਗ ਤੋਂ, ਕਹਿੰਦੇ ਚੋਬਰ।
ਹਾਂਜੀ।
ਜੰਗ ਤੋਂ ਆ ਗਏ?
ਫਤਿਹ। ਹਾਂਜੀ।
ਦਿਨ ਢਲਦੇ ਨੂੰ ਕੰਮ ਤੋਂ।
ਘਰੇ ਆਵੇਂ ਵਾਂਗ ਸੋਏ ਦਾ ਲਾ ਕੇ ਮੈਂ ਉੱਡ ਜਾ ਮੈਂ।
ਆ ਤੇਰੀ ਗੱਲ ਸੁਣ ਕੇ ਵੀਡੀਓ ਲਾਉਣੀ ਵੀ ਨਾ ਹਾਸੀ ਆ ਗਈ।
ਹਾਸੀ ਆ ਗਈ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰੇ ਆਵਾਂ ਮੈਂ, ਹਾਂਜੀ।
ਕੰਮ ਬਹੁਤ ਖਿੱਚ ਕੇ ਆਇਆ ਤੂੰ।
ਦੇ ਹੋ ਗਏ ਸੀ 45।
ਜਾਣ ਦਿਓਗੇ 5:45। ਮੈਂ ਆ ਗਿਆ ਭਾਈ ਉੱਥੋਂ ਸਹੀ, ਮੈਂ ਤੁਰਿਆ।
ਕਿੱਥੋਂ ਆਇਆ ਹੈ?
ਕੇ 52 ਮਿੰਟਾਂ ਤੋਂ ਤੁਰਿਆ ਔਲਖ ਤੋਂ। ਤੇ 5 ਵੱਜ ਕੇ 39, 38 ਮਿੰਟਾਂ ਤੇ ਪਿੰਡ ਆ ਗਿਆ ਸੀ।
ਖੁੱਲਦੇ ਆ।
ਨਾ, 50 ਤੇ।
ਅਈਂ ਆਏ ਨਾ ਯਾਰ ਤੂੰ। ਮਤਲਬ ਆਪਾਂ ਕਾਰ ਤੇ ਨਾ ਬਾਹਲਾ ਟਾਈਮ ਲਾਣੇ।
ਮੈਂ ਤੈਨੂੰ ਇੱਕ ਹੋਰ ਦੱਸਾਂ, ਤੜਕੇ ਮੋਟਰਸਾਈਕਲ ਕਿੰਨਾ ਸੀਗਾ? ਤੜਕੇ ਮੋਟਰਸਾਈਕਲ ਸੀਗਾ 965।
ਅੱਛਾ।
ਤੇ ਹੁਣ ਚੱਲਿਆ ਪਿਆ 1070 70 ਚੱਲਿਆ ਪਿਆ, ਵੇਖ ਲਾ। 100 150 ਕਿਲੋਮੀਟਰ ਆਏ ਪਿੰਡ ਪਿੰਡ ਚ ਐਂ ਚੱਲ ਜਾਂਦਾ ਇਹ।
ਰੋਜ਼ ਹੀ ਚਲਾਣਾ ਤੂੰ।
100 150, ਹਾਂ। ਮੈਨੂੰ ਐਂ ਲੱਗਦਾ ਤੂੰ ਪਹਿਲਾਂ ਲੱਖਾਂ ਕਿਲੋਮੀਟਰ ਹੀ ਚਲਾ ਦੋ ਜਦੋਂ ਲਿਆਂਦਾ ਆਪਾਂ ਇਹ।
ਚੱਲ ਗਿਆ, ਕੋਈ ਸ਼ੱਕ ਨਹੀਂ।
ਰੂਟ ਤੇ ਰੂਟ ਹੀ ਕਰਦੇ।
ਜਿਹੜੀ ਬਾਰੀਆਂ ਨਹੀਂ ਵਾਟ ਗਏ ਆ ਭਰਾਵਾ, ਰੋਜ਼ ਹੀ ਬਾਈ ਚੱਕ ਬਾਜੀ ਤੇ, ਚੱਕ ਬਾਜੀ ਤੇ।
ਉਹ ਬਾਈ ਤੇ ਕਿੰਨਾ ਚੱਲਦਾ ਹੋਊਗਾ ਨਾਲੇ।
ਬਾਹਲਾ ਨਹੀਂ ਯਾਰ।
ਗੇੜਾ ਹੀ ਇੱਕ ਲੱਗਦਾ ਐਂ ਦੀ ਐਂ ਪਤਾ ਹੀ ਹੁੰਦਾ ਤੇ ਬਾਈ ਤੇ ਕੀ ਪਤਾ ਕਿਹੜੀ ਗਲੀ ਕਿੱਧਰ ਨੂੰ ਆਣਾ।
ਪਤਾ ਨਹੀਂ ਕਿੱਧਰ ਜਾਣਾ ਹੁੰਦਾ, ਅਸੀਂ ਜਾਣਾ ਹੁੰਦਾ
ਇੱਕ ਪਿੰਡ ਨੇ ਆਏ ਤੇ ਪੰਜ ਪਿੰਡਾਂ ਚੋਂ ਘੁੰਮ ਕੇ ਆਉਣਾ ਭਾਲਣ ਵਾਸਤੇ ਵੀ ਭਾਈ।
ਭਾਲਣ ਵਾਸਤੇ ਵੀ, ਬਾਕੀ ਜਿਹੜੇ ਪਿੰਡ ਚੋਂ ਗੇੜੇ ਘੁਮਾਉਣੇ ਹੁੰਦੇ ਆ।
ਹੈਂ? ਐਤਕੀ ਨਹੀਂ, ਐਤਕੀ ਮੰਤਰ ਮਾਰ ਕੇ ਭੇਜਾਂਗੇ ਇੱਥੋਂ ਘਰੋਂ ਹੀ। ਹਾਂਜੀ। ਐਂ ਕਰਕੇ ਨਾ, ਕਰਕੇ ਪੈਂਚਰ ਲਾ ਦਿਆ ਕਰਾਂਗੇ।
ਪਿਛਲੇ ਗੇੜੇ ਨੇ ਮੰਤਰ ਐ ਮਾਰੇ ਸੀ।
ਹਾਂਜੀ।
ਇਹਦਾ ਗੀਤ ਹੈ ਬਸ ਇਹ, ਓਕੇ ਬਾਏ। ਜਿਹੜੀ ਆਪਾਂ ਸਰੋਂ ਤੜਕੇ ਪਾਈ ਸੁੱਕਣੀ ਤੇ ਹੁਣ ਉਹ ਪਾਉਣੇ ਆ ਡਰਾਮੀ ਚ ਨਾ। ਡਰੰਮੀ ਵੱਜਦੀ ਹੈ, ਕੀ ਵੱਜਦਾ ਵੀ ਇਹ? ਡਰੰਮੀ ਕਹਿ ਸਕਦੇ ਆਪਾਂ, ਖੁਰਾਕ ਵਾਲੀ। ਡਰੰਮ ਕਹਿ ਦਈਏ, ਡਰੰਮੀ ਕਹਿ ਦਈਏ, ਭਾਵੇਂ ਡਸਟਬਿਨ ਕਹਿ ਦਈਏ। ਉਹ ਅੱਜ ਬਾਲਟੀ ਭੁੱਲ ਗਈ। ਸੌਰੀ, ਇਬਰਾਹਿਮ ਕਰਦਾ ਹੈ, ਡਰ ਜਾ ਲੱਗਦਾ ਮੈਨੂੰ। ਉੱਚੀ ਨਾ ਬੋਲ ਬੜਾ। ਚਿੱਤੇ ਆ ਗਲੇ ਪੈਂਦਾ ਮੇਰੇ। ਦਿਲ ਤਾਂ ਤੇਰਾ ਮਿੰਟ 'ਚ ਹੀ ਮੋਟਾ ਹੋ ਜੂਗਾ। ਲਿਆਵਾਂ ਕੱਢ ਕੇ ਬਿੰਦਰ ਗੱਲਾਂ। ਪਾ ਦੇ ਕੇ ਚੌੜ ਨਾ ਕਰੀਏ ਨਾ। ਤੇ ਫੇਰ ਦਿਖਾਉਣੇ ਨਾ। ਭਾਈ, ਓਕੇ ਰਿਪੋਰਟ ਹੋ ਗਈ ਜੀ?
ਹਾਂਜੀ।
ਭੈਣ ਦੇ ਦਰਸ਼ਨ ਚੱਕਰ ਦੇਣੇ ਆ। ਲੈ ਬਈ, ਸਰੋਂ ਹੋ ਗਈ ਰੈਡੀ।
ਕਿਹੜਾ ਹੁੰਦਾ ਓਏ? ਹੱਥ ਚੋਂ ਪਾਇਆ ਕਰੰਟ ਜੀ ਵਾਲਾ ਬਲੇਡ।
ਚੱਕਰੀ ਵਾਲਾ ਬਾਬਾ।
ਕਿਹੜਾ ਹੁੰਦਾ ਉਹ?
ਚੱਕਰੀ ਵਾਲਾ ਬਾਬਾ। ਕ੍ਰਿਸ਼ਨਾ, ਕ੍ਰਿਸ਼ਨਾ, ਕ੍ਰਿਸ਼ਨਾ। ਲੈ ਵੀ ਹੁਣ ਅਮਰੀਕੀ ਕੋਲ ਜਾ ਕੇ ਕਬੂਤਰੀ ਭਾਲਣੀ ਆਪਣੀ ਪਿੰਡ 'ਚ।
ਹਾਂ, ਉਹ ਨਾ ਨੱਪੀ ਵੀ ਹੋਵੇ, ਲੱਤ ਤੋੜ ਹੋਵੇ ਕਿਤੇ।
ਹਾਂ, ਚੱਲ ਅਮਰੀਕੀ ਕੋਲ ਚੱਲ ਕੇ ਆਉਣੇ ਆ।
ਹਾਂਜੀ।
ਹਾਂਜੀ, ਕੀ ਕਰੀ ਜਾਂਦੇ?
ਖੜ ਜਾ 2 ਘੰਟੇ।
ਖੜ ਜਾ 2 ਘੰਟੇ ਭੁੱਖੇ ਮਰ ਕੇ।
ਹੁਣ ਚਾਨਣ ਜਿਹਾ ਹੋਇਆ ਨਾ।
ਦੋਵੇਂ ਜਾਗ ਪਈਆਂ, ਹਾਂ।
ਆਇਓ, ਆਇਓ, ਆਇਓ ਪੁੱਤ। ਲਓ ਜੀ, ਖੁੱਡਾ ਨੰਬਰ 1 ਕੰਪਲੀਟ ਹੈ ਜੀ।
ਲਓ ਜੀ, ਖੁੱਡਾ ਨੰਬਰ 2।
ਮਾਦੀਓਂ ਕੀ ਤਰਫ ਵੇਖਾਂ, ਆਂਡੇ ਹੀ ਆਂਡੇ ਜੀ। ਆਇਓ, ਆਇਓ, ਆਇਓ ਪੁੱਤ। ਓਕੇ ਜੀ।
ਹਾਂਜੀ, ਆਂਡੇ ਹੀ ਆਂਡੇ।
ਠੀਕ ਹੈ ਜੀ। ਤੇ ਹੁਣ ਚੱਲਦੇ ਆਂ ਆਪਾਂ ਖੁੱਡਾ ਨੰਬਰ 3 ਐਂਡ 4 ਕੰਨੀ। ਤੇ ਤੂੰ ਨਹੀਂ 5 ਮੀਟਰ ਚੱਕੀ ਲਈ ਮਗਰ ਮਗਰ, ਇਹ ਫਿਰ ਬੈਠ ਕੰਨੀ ਚੱਲਾਂਗੇ, ਠੀਕ ਹੈ ਕਿ ਨਹੀਂ? ਆਇਓ।
ਹਾਂਜੀ।
ਆਇਓ, ਆਇਓ।
ਖੁੱਡਾ ਨੰਬਰ 3 ਐਂਡ 4।
ਆਇਓ, ਆਇਓ ਪੁੱਤ। ਆਇਓ, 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 ਆਇਓ ਬੇਟਾ। ਆਇਓ, ਆਇਓ, ਆਇਓ ਪੁੱਤ।
ਬਾਹਲੀ ਸਵਾਦ ਮੱਕੀ।
ਠੀਕ ਹੈ ਜੀ। ਤੇ ਹੁਣ ਆ ਗਈ, ਆਇਓ, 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 ਆਇਓ ਪੁੱਤ। ਰਹਿ ਗਈ ਸੀ ਕੱਲੀ ਬੈਠਕ ਤੇ ਉਧਰ ਵੀ ਦੇਖਿਆ ਜੀ ਚੱਲ ਕੇ ਹੁਣ ਆਪਾਂ, ਠੀਕ ਹੈ।
ਚਲੋ ਜੀ।
ਖੋਡਾ ਨੰਬਰ 5 ਜੀ।
ਹਾਂਜੀ, ਬੈਠ ਕੇ ਲਓ ਜੀ।
ਗੇਰ ਦਿਓ ਜੀ, ਗੇਰ ਦਿਓ।
ਦਾਣਾ ਪਾਣੀ ਓਕੇ ਰਿਪੋਰਟ। ਹਾਂਜੀ।
ਹਾਂਜੀ, ਚੱਲ ਪਏ ਜੀ ਬਈ, ਜਾਣੇ ਆ ਬਹੁਤ ਹੀ ਜ਼ਿਆਦੇ ਵਾਟ ਜਾਣਾ ਯਾਰ।
ਜੋ ਤੈਨੂੰ ਉਤਾਰ ਕੇ ਆਇਆ ਕੱਲ।
ਹਾਂ, ਤੂੰ ਮਰੇਗਾ, ਤੂੰ ਡੱਕਿਆ ਨਾ ਬਈ।
ਲਾਈਟ ਨਹੀਂ ਜਾਂਦੀ।
ਮੇਰੇ ਬਣੇ ਹੁੰਦੇ ਆ। ਹੁਣ ਜਾਂਦੇ ਆ ਬਈ ਜੀ, ਜਾ ਕੇ ਹੁਣ ਢਾਬਾ ਥੋੜਾ ਚੰਗਾ, ਥੋੜਾ ਰੌਲਾ ਹੋ ਗਿਆ ਸਾਡਾ ਯਾਰ, ਤੇ ਸਾਨੂੰ ਜਾਣਾ ਪਊਗਾ। ਮਨਪ੍ਰੀਤ ਆਊਗਾ ਮਗਰੋਂ, ਸਾਨੂੰ ਪਹਿਲਾਂ ਥੋੜਾ ਜਾਣਾ ਪਿਆ ਤਾਂ ਕਰਕੇ। ਆ ਬਚੀ ਹੈ ਨਾਲ ਬਚੀ, ਛੇਤੀ ਹਿੰਮਤ ਕਰ ਜਿਹੜਾ ਕੰਮ
ਵਿਚਰ ਗਿਆ, ਕੰਮ ਚੱਕ ਲਾ ਪਹਿਲਾਂ।
ਕੰਮ ਥੋੜਾ ਵਿਚਰ ਗਿਆ ਵੱਧ। ਚਲੋ ਚੱਲ ਗਏ। ਲੈ ਹੁਣ ਜਾਣਾ ਤਾਂ ਪਊਗਾ ਯਾਰ। ਚੰਗਾ ਫਿਰ, ਓਕੇ, ਬਾਏ ਬਾਏ। ਮੈਂ ਸੌਣਾ, ਚੰਗਾ।
ਠੀਕ ਹੈ, ਚੰਗਾ।
ਲਵ you. Double ਇੱਥੇ ਆ ਨਾਲ ਹੀ।
ਮੈਂ ਵੀ ਜਾਣਾ, ਪੰਜਾਬ ਹੀ ਜਾਣਾ।
ਤੂੰ ਵੀ ਜਾਣਾ? ਗੱਲ ਆ ਚਾਬੀ।